ਆਪਾਂ ਨੂੰ ਸਾਰਿਆਂ ਨੂੰ ਪਿਆਰ ਕਰਦਾ, ਤਾਈਓ ਆਪਾਂ ਉਹਦੀ ਹਜ਼ੂਰੀ 'ਚ ਬੈਠੇ ਹਾਂ। ਹਾਲੇਲੂਇਆ। ਉਹ ਐਂ ਨਹੀਂ ਕਿਸੇ ਨੂੰ ਘੱਟ ਕਰਦਾ ਨਾ, ਉਹ ਸਭ ਨੂੰ ਇੱਕੋ ਜਿਹਾ ਪਿਆਰ ਕਰਦਾ। ਉਹਨੇ ਆਪਾਂ ਨੂੰ ਇੱਕੋ ਜਿਹੇ ਦਿਨ ਰਾਤ ਦਿੱਤੇ, ਚੌਵੀ ਘੰਟੇ ਇੱਕੋ ਜਿਹੇ ਦਿੱਤੇ ਉਹਨੇ। ਐਂ ਤਾਂ ਨਹੀਂ ਜਿਹੜੇ ਮੈਨੂੰ ਨਹੀਂ ਮੰਨਦੇ ਉਹਨਾਂ ਨੂੰ ਘੱਟ ਟਾਈਮ ਦੇ ਤਾਂ ਦਿੱਤਾ ਕਿਤੇ ਨਹੀਂ, ਇੱਕੋ ਜਿਹਾ ਹੀ ਦਿੰਦਾ ਵਾ। ਹਾਲੇਲੂਇਆ। ਅਤੇ ਆਪਾਂ ਉਸ ਕਰਕੇ ਪਰਮੇਸ਼ਰ ਨੂੰ ਵਾਅਦਿਆਂ ਦਾ ਪੱਕਾ, ਉਹ ਧਰਮੀਆਂ 'ਤੇ ਵੀ ਮੀਂਹ ਪਾਉਂਦਾ, ਉਹ ਦੁਸ਼ਟਾਂ 'ਤੇ ਵੀ ਪਾਉਂਦਾ, ਉਹ ਧੁੱਪ ਦਿੰਦਾ ਦੁਸ਼ਟਾਂ ਨੂੰ ਵੀ ਦਿੰਦਾ, ਧਰਮੀਆਂ ਨੂੰ ਦਿੰਦਾ, ਉਹ ਨਹੀਂ ਵੇਖਦਾ ਗਾ। ਹਾਲੇਲੂਇਆ। ਪਰ ਆਪਾਂ ਸੱਚਮੁੱਚ ਆਪਾਂ ਨੂੰ ਪਰਮੇਸ਼ਰ ਸੱਚਮੁੱਚ ਪਿਆਰ ਕਰਦਾ ਵਾ, ਆਪਾਂ ਪਰਮੇਸ਼ਰ ਦੇ ਚੁਣੇ ਹੋਏ ਲੋਕ ਹੈ। ਹਾਲੇਲੂਇਆ, ਹਾਲੇਲੂਇਆ। ਇਸੇ ਕਰਕੇ ਬਹੁਤ ਪਰੇਸ਼ਾਨੀਆਂ ਆਉਂਦੀਆਂ, ਬਹੁਤ ਕੁਛ ਹੁੰਦਾ, ਪਰ ਆਪਾਂ ਉਹਨਾਂ ਵੱਲ ਨਹੀਂ ਝਾਕਣਾ। ਆਪਣਾ ਧਿਆਨ ਕਿੱਥੇ ਹੋਣਾ ਚਾਹੀਦਾ? ਪਰਮੇਸ਼ਰ ਵੱਲ ਹੀ ਹੋਣਾ ਚਾਹੀਦਾ ਵਾ। ਹਾਲੇਲੂਇਆ। ਘਾਟੇ ਵਾਧੇ ਉਹਨੇ ਪੂਰੇ ਕਰ ਦੇਣੇ, ਉਹ ਆਪਾਂ ਨੂੰ ਵੇਖਦਾ ਵਾ, ਚੈੱਕ ਕਰਦਾ ਵਾ ਕਿ ਐਂ ਨਾ ਕਿਹਾ ਕਰ ਮੈਂ ਪ੍ਰਭੂ ਜਾ ਕੇ ਖਣੀ ਮੈਂ ਬਾਹਲਾ ਔਖਾ ਹੋ ਗਿਆ, ਖਣੀ ਮੇਰੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ, ਮੈਂ ਉਦੋਂ ਔਖਾ ਹੋ ਗਿਆ। ਨਹੀਂ ਔਖੇ ਕਰਨ ਦਿੰਦਾ। ਹਾਲੇਲੂਇਆ। ਸੱਚਮੁੱਚ ਉਹਨੇ ਚੱਕਣਾ, ਜਦੋਂ ਆਪਾਂ ਨੂੰ ਉਹਨੇ ਚੱਕ ਲਿਆ, ਉੱਚਾ ਚੱਕ ਲਿਆ, ਉਦੋਂ ਲੋਕਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ, ਵਾਕਿਆ ਹੀ ਕਿੱਥੋਂ ਤੈਨੂੰ ਪਰਮੇਸ਼ਰ ਨੇ ਚੱਕ ਕੇ ਕਿੱਥੇ ਕੀਤਾ। ਹੁਣ ਤਾਂ ਆਪਾਂ ਸੁਣਦੇ ਹੀ ਹਾਂ ਹਜੇ ਲੋਕਾਂ ਦੀਆਂ। ਹਾਲੇਲੂਇਆ। ਹਜੇ ਆਪਣੀ ਜ਼ਿੰਦਗੀ 'ਚ ਕਿੱਥੇ ਕੰਮ ਹੋਣ ਲੱਗੇ ਤਾਂ ਆਪਾਂ ਸੁਣਦੇ ਹੀ ਹਾਂ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਬੋਲੀ ਜਾਣ ਦਿਆ ਕਰੋ। ਹਾਲੇਲੂਇਆ। ਉਹਨਾਂ 'ਤੇ ਧਿਆਨ ਨਹੀਂ ਕਰਨਾ ਆਪਾਂ, ਉਹ ਆਪਾਂ ਨੂੰ ਆਪਾਂ ਨੂੰ ਪਤਾ ਪਰਮੇਸ਼ਰ ਆਪਣੇ ਲਈ ਕੀ ਕੁਛ ਕਰਦਾ ਵਾ। ਆਪਾਂ ਪਰਮੇਸ਼ਰ ਦੇ ਵਚਨਾਂ 'ਤੇ ਕੰਨ ਲਾ ਕੇ ਰੱਖਣਾ, ਅੱਖਾਂ ਆਪਣੀਆਂ ਪਰਮੇਸ਼ਰ 'ਤੇ ਲੱਗਣੀਆਂ ਚਾਹੀਦੀਆਂ। ਹਾਲੇਲੂਇਆ। ਜੇ ਉਹਨੇ ਵਚਨ ਲਿਖਤਾ ਮੈਂ ਤੁਹਾਡੇ ਲਈ ਅਸਮਾਨ ਦੇ ਝਰੋਖੇ ਖੋਲੂੰਗਾ, ਤਾਂ ਉਹ ਖੋਲੂਗਾ ਹੀ। ਹਾਲੇਲੂਇਆ। ਇਹ ਤੰਗੀਆਂ ਤੁੰਗੀਆਂ ਤਾਂ ਆਪਾਂ ਨੂੰ ਪਤਾ ਹੀ ਲੱਗਣੇ, ਸੁੱਖ ਦੇ ਦਿਨ ਆ ਜਾਂਦੇ ਆ। ਹਾਲੇਲੂਇਆ। ਆਪਾਂ ਨੂੰ ਪਤਾ ਹੋਣਾ ਚਾਹੀਦਾ ਦੁੱਖ ਦੇ ਪਿੱਛੋਂ ਸੁੱਖ ਆਉਣ ਵਾਲਾ ਹੈ, ਜਲਦੀ ਹੀ ਆਊਗਾ। ਹਾਲੇਲੂਇਆ। ਪਰ ਆਪਾਂ ਘਬਰਾਉਣਾ ਨਹੀਂ ਗਾ, ਆਪਾਂ ਕਹਿਣਾ ਪਰਮੇਸ਼ਰ ਸੱਚਮੁੱਚ ਇਹਦੇ 'ਚ ਵੀ ਕੋਈ ਤੇਰੀ ਮਰਜ਼ੀ ਹੋਊਗੀ। ਹਾਲੇਲੂਇਆ। ਜੇ ਆਪਾਂ ਬਾਹਲਾ ਦੇ ਤਾਂ ਆਪਾਂ ਤਾਂ ਪੈਸੇ ਪਿੱਛੇ ਰੁਲ ਜਾਵਾਂਗੇ, ਫਿਰ ਪਰਮੇਸ਼ਰ ਤੋਂ ਆਪਾਂ ਕੀ ਲੈਣਾ? ਮੈਂ ਕਹਾਂਗੇ ਬਸ ਤਾਂ ਮੈਂ ਆਪਦੀ ਕਮਾਈ ਕੀਤੀ ਸੀ, ਮਾੜਾ ਜਿਹਾ ਆਪਾਂ ਨੂੰ ਕੰਮ ਆ ਜੇ ਆਪਾਂ ਕਹਿ ਦਿੰਦੇ ਤਾਂ ਮੈਂ ਕੀਤਾ ਸੀ, ਮੈਂ ਵੜ ਜਾਂਦੇ ਅੰਦਰ। ਹਾਲੇਲੂਇਆ। ਉਦੋਂ ਆਪਾਂ ਪਰਮੇਸ਼ਰ ਨੂੰ ਭੁੱਲ ਜਾਂਦੇ। ਨਹੀਂ, ਉਹ ਬੁੱਧੀ ਵੀ ਪਰਮੇਸ਼ਰ ਦਿੰਦਾ ਕੰਮ ਕਰਨ ਦੀ। ਹਾਲੇਲੂਇਆ। ਅਕਲ ਵੀ ਉਹੀ ਦਿੰਦਾ, ਸਮਝ ਵੀ ਉਹੀ ਦਿੰਦਾ, ਸਾਹ ਵੀ ਉਹੀ ਦਿੰਦਾ, ਤੰਦਰੁਸਤੀ ਵੀ ਉਹੀ ਦਿੰਦਾ, ਨਵਾਂ ਬਲ ਵੀ ਉਹੀ ਦਿੰਦਾ। ਹਾਲੇਲੂਇਆ। ਪਰਮੇਸ਼ਰ ਦੀ ਹਰ ਹਾਲਤ 'ਤੇ ਆਪਾਂ ਉਹਦਾ ਧੰਨਵਾਦ ਕਰਨਾ। ਉਹ ਕਹਿੰਦਾ ਚਾਹੇ ਦੁੱਖ ਹੈ, ਚਾਹੇ ਸੁੱਖ ਹੈ, ਚਾਹੇ ਦਿਨ ਹੈ, ਚਾਹੇ ਰਾਤ ਹੈ, ਤੂੰ ਮੇਰਾ ਧੰਨਵਾਦ ਕਰਦਾ ਜਾ। ਹਾਲੇਲੂਇਆ। ਇਹ ਨਹੀਂ ਆਪਣੇ ਕੋਲੋਂ ਕੋਈ ਖੋਹ ਸਕਦਾ, ਚੀਜ਼ਾਂ ਤਾਂ ਕੋਈ ਖੋਹ ਲੂਗਾ, ਅਤੇ ਜੇ ਪਰਮੇਸ਼ਰ ਦਾ ਆਪਾਂ ਧੰਨਵਾਦ ਕਰਾਂਗੇ ਕੋਈ ਖੋਹ ਲੂ ਆਪਣੇ ਕੋਲੋਂ? ਨਹੀਂ ਖੋਹਦਾ ਗਾ। ਹਾਲੇਲੂਇਆ। ਪਰਮੇਸ਼ਰ ਆਪਾਂ ਨੂੰ ਫਲ ਦੇਊਗਾ, ਫਲ ਪੱਕਣ ਵਾਲੇ ਹੀ ਹੈ, ਆਪਣੀ ਜ਼ਿੰਦਗੀ 'ਚ ਲੱਗਣ ਵਾਲੇ ਹੀ ਹੈ। ਹਾਲੇਲੂਇਆ। ਟਾਈਮ ਨਹੀਂ ਗਿਣਨਾ, ਟਾਈਮ ਇੰਨਾ ਟਾਈਮ ਹੋ ਗਿਆ, ਮਹੀਨੇ ਨਹੀਂ ਗਿਣਨੇ, ਸਾਲ ਨਹੀਂ ਗਿਣਨਾ ਗਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਵੀ ਵੇਂਹਦਾ ਤੂੰ ਕਿਸ ਹਾਲਾਤਾਂ 'ਚ ਮੇਰੇ ਅੱਗੇ ਆ ਕੇ ਬਹਿਨਾ ਮੈਂ। ਹਾਲੇਲੂਇਆ। ਫੋਟੋ ਖਿੱਚਦਾ ਉਹ ਆਪਣੀ ਵੀ ਤੂੰ ਕਿਸ ਹਾਲਾਤਾਂ ਦੇ ਵਿੱਚ ਮੇਰਾ ਨਾਮ ਲੈਣਾ ਮੈਂ। ਹਾਲੇਲੂਇਆ। ਥੋੜ੍ਹਾ ਘਣਾ ਥੋੜ੍ਹੀ ਪਰਮੇਸ਼ਰ, ਉਹ ਤਾਂ ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ, ਪਰ ਆਪਾਂ ਵੀ ਉਹਦੇ ਵਾਅਦਿਆਂ 'ਤੇ ਚੱਲਣਾ, ਉਹਦੇ ਹੁਕਮਾਂ 'ਤੇ ਚੱਲਣਾ ਵਾ। ਹਾਲੇਲੂਇਆ।
ਉਹ ਕਹਿੰਦਾ ਨਾ ਤੂੰ ਸੱਜੇ ਵੇਖ, ਨਾ ਤੂੰ ਖੱਬੇ ਦੇਖ, ਮੇਰੇ ਪਿੱਛੇ ਤੁਰਿਆ। ਹਾਲੇਲੂਇਆ, ਹਾਲੇਲੂਇਆ। ਆਸੇ ਪਾਸੇ ਦੇਖਾਂਗੇ ਤਾਂ ਠੇਡੇ ਹੀ ਖਾਵਾਂਗੇ, ਟਿਕਣ ਨਹੀਂ ਦੇਣਾ ਆਪਾਂ ਨੂੰ ਦੁਨੀਆ ਨੇ ਨਾ ਰਿਸ਼ਤੇਦਾਰਾਂ ਨੇ, ਪਰ ਆਪਾਂ ਉਹਨਾਂ ਦੀ ਆਵਾਜ਼ ਨਹੀਂ ਸੁਣਨੀ ਗੀ। ਹਾਲੇਲੂਇਆ। ਆਪਾਂ ਪਰਮੇਸ਼ਰ ਦੀ ਆਵਾਜ਼ ਸੁਣਨੀ ਹੈ, ਪਰਮੇਸ਼ਰ ਮੇਰੀ ਜ਼ਿੰਦਗੀ 'ਚ ਤੂੰ ਕਿਹੜੇ ਕਿਹੜੇ ਕੰਮ ਕਰਨੇ ਆ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ ਤਾਂ ਬੋਲ ਪਿਆ ਕਰੋ, ਸੌਂ ਹੀ ਗਏ ਲੱਗਦੇ ਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਤੂੰ ਮਹਾਨ ਹੈ ਪ੍ਰਭੂ ਜੀ, ਤੇਰੀ ਜੈ ਜੈਕਾਰ ਹੋ। ਮੈਨੂੰ ਕੋਈ ਕਹਿੰਦਾ ਹਾਲੇਲੂਇਆ ਕਾਹਤੋਂ ਬੋਲਦੀ ਹੈ? ਮੈਂ ਮੈਂ ਕਿਹਾ ਵੇਖਦੀ ਹੁੰਦੀ, ਚੈੱਕ ਕਰਦੀ ਹੁੰਦੀ, ਮੇਰੀ ਸੰਗਤ ਸੁੱਤੀ ਤਾਂ ਨਹੀਂ ਪਈ। ਹਾਲੇਲੂਇਆ। ਥੋੜ੍ਹੀ ਆਵਾਜ਼ ਤਾਂ ਸੁਣਨੀ ਚਾਹੀਦੀ ਹੈ। ਮੈਨੂੰ ਅਗਲਾ ਵਾਰੀ ਵਾਰੀ ਮੈਨੂੰ ਉੱਥੇ ਕਈ ਪੁੱਛਦਾ ਕਿ ਤੂੰ ਹਾਲੇਲੂਇਆ ਕਾਹਤੋਂ ਬੋਲਦੀ ਹੈ? ਮੈਂ ਕਿਹਾ ਮੈਂ ਚੈੱਕ ਕਰਦੀ ਹੁੰਦੀ ਹਾਂ ਮੇਰੀ ਸੰਗਤ ਦੀਆਂ ਧਿਆਨ ਇੱਧਰ ਹੈਗਾ ਕਿ ਹੈ ਨਹੀਂ ਗਾ। ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਦੇ ਵਚਨ ਦੇ ਲਈ ਪ੍ਰਭੂ, ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਜੋ ਮੇਰੇ ਮੂੰਹ ਦੇ ਨਾਲ ਹੋ ਕੇ ਬੋਲੇ ਪ੍ਰਭੂ, ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ, ਤੂੰ ਨਵੇਂ ਬਲ ਦੇ ਨਾਲ ਭਰਿਆ ਮੇਰੇ ਪਿਤਾ ਪਰਮੇਸ਼ਰ ਜੀ। ਆਹ ਸਾਨੂੰ ਤੇ ਖੜਨ ਦਾ ਮੌਕਾ ਦਿੱਤਾ ਪ੍ਰਭੂ, ਸਾਨੂੰ ਇਕੱਠਿਆਂ ਕੀਤਾ ਤੇਰੀ ਆਪਦੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ, ਅਸੀਂ ਤੇਰੀ ਮਹਿਮਾ ਕੀਤੀ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ।